ਜੇ ਬੱਚਾ ਮੇਰਾ ਮਰ ਗਿਆ, ਜ਼ਿੰਮੇਵਾਰ ਹੈ ਕੋਈ ਇੱਥੇ? ਬਰਨਾਲੇ ਤੋਂ ਆਇਆ ਯਾਰ, ਕੋਈ ਬ- ਬੱਚਾ ਮੇਰਾ ਸੀਰੀਅਸ ਵਿੱਚ ਬੱਚਾ ਹੈਗਾ, ਕੋਈ ਭੈਣ ਦਾ ਅਹ, ਸੜਕਾਂ ਰੋਕਣ ਦਾ ਵੀ ਢੰਗ ਹੁੰਦਾ ਦਾ ਕੋਈ।
ਬਿਲਕੁਲ ਬੈਰੀਕੇਡਿੰਗ ਕੀਤੀ ਗਈ ਆ, ਪੁਲਿਸ ਕਹਿੰਦੀ ਵੀ ਅ, ਜਿਹੜੇ ਨੌਜਵਾਨ ਸਿੱਧੂ ਭਾਨੀ ਸਿੱਧੂ ਲਈ ਜਾ ਰਹੇ ਜੀ ਔਰ
ਬਹਿ ਜਾਓ ਜਿੱਥੇ ਮਰਜ਼ੀ ਬਹਿ ਜਾਓ ਯਾਰ, ਲੋ- ਲੋਕ ਜਿਹੜਾ ਸ- ਮਰੀਜ਼ ਸੀਰੀਅਸ ਆ ਉਹਦੇ ਵਾਸਤੇ ਲਾਂਘਾ ਛੱਡਣਾ ਚਾਹੀਦਾ ਇਹਨਾਂ ਨੂੰ, ਮਾੜਾ ਮੋਟਾ ਕੋਈ ਦੇਖਣਾ ਵੀ ਕੋਈ ਇਨਸਾਨੀਅਤ ਹੋਣੀ ਚਾਹੀਦੀ ਹੈ।
ਸਰ, ਕਿਸ ਤਰ੍ਹਾਂ ਇਸ ਤੋਂ ਅੱਗੇ ਨੇ ਅੱਗੇ ਨਹੀਂ ਜਾਣ ਦਿੱਤਾ ਜਾਊਗਾ ਜੀ ਇਹਨਾਂ ਨੂੰ? ਇਸ ਤੋਂ ਅੱਗੇ ਜੀ ਜਾਣ ਨਹੀਂ ਦਿੱਤਾ ਜਾਊਗਾ ਜੀ?
ਨਹੀਂ ਜੀ, ਅੱਗੇ ਨਹੀਂ।
ਮੋਦੀ ਨੇ ਟਰੱਕ ਟਿੱਪਰ ਬਹੁਤ ਕੋ ਲਾਇਆ ਸੀ, ਪੱਟਦੇ ਸੀ।
ਬਾਈ ਜੀ, ਆਏ ਕਿੱਥੋਂ ਸੀ ਤੁਸੀਂ?
ਰਾਜੀਆ ਪਿੰਡ।
ਕਿੰਨੇ ਕਿੰਨੇ ਜਣੇ ਹੋ?
ਅਸੀਂ ਚਾਲੀ ਜਣੇ ਆ ਜੀ।
ਚਾਲੀ ਜਣੇ। ਪਿੱਛੋਂ ਤੁਸੀਂ ਬੜਬਰ ਵੀ ਅ,
ਪਹਿਲਾਂ ਕਾਲੇ ਕੀ ਨਾਕਾ ਤੋੜ ਕੇ ਆਏ ਜੀ, ਫਿਰ ਬੜਬਰ ਵਾਲਾ ਟੋਲ ਪਲਾਜ਼ਾ ਇੱਥੇ ਆ ਕੇ ਰੋਕ ਲਿਆ ਇਹਨਾਂ ਨੇ, ਪ੍ਰਸ਼ਾਸਨ ਨੇ।
ਪ੍ਰਸ਼ਾਸਨ ਨੂੰ ਕਹਿ ਰਿਹਾ ਜੀ ਵੀ ਇੱਥੇ ਇਸ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਊਗਾ।
ਨਹੀਂ, ਅਸੀਂ ਜਾਵਾਂਗੇ ਜੀ, ਜਾਵਾਂਗੇ ਵੀਰ ਜੀ।
ਕਹਿੰਦੇ ਥਾਣੇ 'ਚ ਆ ਜਾਓ, ਚਾਹ ਪਾਣੀ ਪੀ ਲਓ ਉੱਥੇ, ਕਹਿੰਦੇ ਆ ਕੇ ਜੀ ਲੰਗਰ ਤਿਆਰ ਆ ਥਾਣੇ 'ਚ ਕਹਿੰਦੇ।
ਤੇ ਕਹਿੰਦੇ ਆਜੋ, ਕਹਿੰਦੇ ਥਾਣੇ, ਕਹਿੰਦੇ ਚਾਹ ਪਾਣੀ ਪਿਆਉਣੇ ਆ।
ਚਾਹ ਪਾਣੀ ਪੀਣਾ ਨਹੀਂ ਤੁਸੀਂ?
ਨਾ, ਅਸੀਂ
ਆ ਸਾਡਾ ਵਾਧੂ ਆ ਯਾਰ ਰਸਨਾ ਸਾਰੀ ਟਰਾਲੀ 'ਚ ਪਿਆ ਸਾਰਾ ਰਸਨਾ।
ਸਾਡੇ ਕੋਲ ਕੀ ਕਹੇ ਤਾਂ ਅਸੀਂ ਸੰਗਰੂਰ ਜਾਣਾ ਟਿਕਾਣੇ ਤੇ।
ਪ੍ਰਸ਼ਾਸਨ ਵਾਲਾ ਢੋਲ ਤੇ ਸਾਡੀਆਂ ਰੋਟੀਆਂ, ਅੱਗੇ ਦੁੱਧ ਵਾਲਾ ਢੋਲ ਪਿਆ
ਸਾਰਾ ਕੁਝ ਪਿਆ, ਢੋਲ ਰੋਟੀ ਸਾਰਾ ਕੁਝ ਛੱਡ ਲਓ ਜੀ, ਦੋ ਦਿਨਾਂ ਦਾ ਪ੍ਰਬੰਧ ਛੱਡ ਲਓ ਜੀ।
ਉੱਥੇ
ਸਾਡੇ ਕੋਟ ਦੰਦੇ ਵਾਲੇ ਕਾਲੇ।
ਸੋ ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਇਹ ਕਹਿੰਦਾ ਵੀ ਸਾਡੀ ਤਾਂ ਡਿਊਟੀ ਹੈ ਜੀ, ਸਾਡੀ ਜਿਵੇਂ ਡਿਊਟੀ ਲੱਗੀ ਹੋਈ ਹੈ ਅਸੀਂ ਉਵੇਂ ਕਰ ਰਹੇ ਹਾਂ, ਪਰ ਇਹ ਨੌਜਵਾਨ ਕਹਿੰਦੇ ਆ ਵੀ ਅਸੀਂ ਅੱਗੇ ਬਜਿੱਦ ਨੇ, ਇਹ ਆਪਣੀ ਜਿੱਦ ਤੇ ਅੜੇ ਹੋਏ ਨੇ ਵੀ ਜਾਵਾਂਗੇ ਤਾਂ ਜਿਸ ਤਰ੍ਹਾਂ ਮਰਜ਼ੀ ਪੁਲਿਸ ਰੋਕੇ। ਸੋ ਗੱਲਬਾਤ ਹੁਣ ਕੀ ਹੁੰਦੀ ਹੈ, ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ ਪੁਲਿਸ ਦੇ ਵੱਲੋਂ ਜਾਂ ਨਹੀਂ ਜਾਣ ਦਿੱਤਾ ਜਾਂਦਾ, ਉਹ ਵੇਖਣ ਲਈ ਕੀ ਕਹਿੰਦੇ ਹੋ?
ਜਾਵਾਂਗੇ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਜਾਵਾਂਗੇ ਅੱਗੇ,
ਸਾਨੂੰ ਮਾਰ ਸਕਦੇ ਆ, ਹੋਰ ਕੋਈ ਚੱਕਰ ਨਹੀਂ ਹੈਗਾ। ਮਰਨ ਮਰਨ ਨੂੰ ਤਿਆਰ ਅਸੀਂ ਇਸ ਟਾਈਮ, ਕੋਈ ਚੱਕਰ ਨਹੀਂ ਹੈਗਾ ਜੀ।
ਸਰ, ਕਿਸ ਤਰ੍ਹਾਂ ਇਸ ਤੋਂ ਅੱਗੇ ਨੇ ਅੱਗੇ ਨਹੀਂ ਜਾਣ ਦਿੱਤਾ ਜਾਊਗਾ ਜੀ ਇਹਨਾਂ ਨੂੰ? ਇਸ ਤੋਂ ਅੱਗੇ ਜੀ ਜਾਣ ਨਹੀਂ ਦਿੱਤਾ ਜਾਊਗਾ ਜੀ?
ਨਹੀਂ ਜੀ, ਅੱਗੇ ਨਹੀਂ।
ਸੋ ਇਸ ਤੋਂ ਅੱਗੇ ਬਾਈ ਜੀ ਵੱਡੇ ਜਿਹੜੇ ਟਰੱਕ ਹੈ ਉਹ ਮਿੱਟੀ ਦੇ ਭਰ ਕੇ ਲਾ- ਖੜਾ ਦਿੱਤੇ ਗਏ ਨੇ। ਤੁਸੀਂ ਸਾ
ਚੱਕਰ ਨਹੀਂ, ਟਰੱਕ ਕੀ ਅੜੇ, ਦਿੱਲੀ ਵਾਲੇ ਅੜੇ ਨਹੀਂ ਟਰੱਕ।
ਮੋਦੀ ਨੇ ਬਹੁਤ ਕੁਝ ਠੱਲਿਆ ਸੀਗਾ ਜੀ ਉੱਥੇ। ਮੋਦੀ ਨੇ ਟਰੱਕ ਟਿੱਪਰ ਬਹੁਤ ਕੁਝ ਲਾਇਆ ਸੀ, ਪੱਟਦੇ ਸੀ। ਸੰਗਤ ਆ ਜਾਂਦੇ ਸਾਡੀ।
ਪੰਜਾਬ ਦੀ ਆਵਾਜ਼ ਹੈ,
ਪੰਜਾਬ ਦੇ
ਸੰਗਤ ਕਿਵੇਂ ਆਉਂਗੀ ਬਾਈ ਜੀ, ਰੋਕਾਂ ਲਾਈਆਂ ਹੋਈਆਂ ਨੇ।
ਕਿੰਨੀਆਂ ਹੀ ਲੋਕਾਂ ਲਾਈਆਂ ਜੀ, ਸਾਡੇ ਕੋਲ ਵੀ ਇਹੋ ਜਿਹੇ ਟਿੱਪਰ ਹੀ ਆ, ਟਰੈਕਟਰ ਟਰੂਟਰ ਬਹੁਤ ਸਾਡੇ ਕੋਲ ਤਗੜਾ ਜਗਾੜ ਹੈ, ਧੱਕ ਦਿਆਂਗੇ, ਲੈ ਜਾਂਗੇ ਪੱਟ ਕੇ ਅਸੀਂ।
ਸੋ ਸਾਫ਼ ਤੌਰ ਤੇ ਅ, ਜਿਹੜਾ ਅ, ਕਹਿ ਰਹੇ ਨੇ ਵੀ ਰੋਕਾਂ ਜਿਵੇਂ ਮਰਜ਼ੀ ਲਾ ਲੈਣ, ਪਰ ਰੋਕਾਂ ਜੇ ਤੋੜਨੀਆਂ ਪੈਂਦੀਆਂ ਤਾਂ ਤੋੜਾਂਗੇ। ਪਰ ਇੱਕ ਪਾਸੇ ਅ, ਲੋਕਾਂ ਨੂੰ ਪਰੇਸ਼ਾਨ ਹੁੰਦਿਆਂ ਵੀ ਦਿਖਾ ਦਈਏ ਤੁਹਾਨੂੰ। ਸੋ ਫੌਜੀਆਂ ਦੀ ਅ, ਗੱਡੀ ਟਰੱਕ ਫਸਿਆ ਹੈ। ਸੋ ਲੋਕ, ਆਮ ਲੋਕ ਵੀ ਜਿਹੜੇ ਹੈਗੇ ਉਹ ਪਰੇਸ਼ਾਨ ਹੋ ਰਹੇ ਆ। ਹਾਂਜੀ,
ਮੁੰਡੇ ਦਾ ਡਾਇਲਿਸਿਸ ਕਰਾਉਣ ਚੱਲੇ ਆ।
ਆਪਣਾ ਦਾ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ, ਮੈਨੂੰ ਐ ਨਹੀਂ ਪਤਾ ਲੱਗਦਾ। ਜੇ ਬੱਚਾ ਮੇਰਾ ਮਰ ਗਿਆ, ਜ਼ਿੰਮੇਵਾਰ ਹੈ ਕੋਈ ਇੱਥੇ?
ਸੋ ਬਿਲਕੁਲ ਡਾਇਲਿਸਿਸ ਕਰਵਾਉਣ ਦੇ ਲਈ ਜਾ ਰਹੇ ਆ ਵੀਰ ਦਾ, ਪਰ ਅੱਗੇ ਰੋਕਾਂ ਲੱਗੀਆਂ ਹੋਈਆਂ ਨੇ। ਸੋ ਹਾਂਜੀ, ਕਿੱਥੋਂ ਆਏ, ਕਿੱਥੋਂ ਆਏ?
ਅਸੀਂ ਬਰਨਾਲੇ ਤੋਂ ਆਇਆ ਯਾਰ, ਕੋਈ ਬ- ਬੱਚਾ ਮੇਰਾ ਸੀਰੀਅਸ ਵਿੱਚ ਬੱਚਾ ਹੈਗਾ, ਕੋਈ ਭੈਣ ਦਾ ਅਹ, ਸੜਕਾਂ ਰੋਕਣ ਦਾ ਵੀ ਢੰਗ ਹੁੰਦਾ
ਬਿਲਕੁਲ ਬੈਰੀਕੇਡਿੰਗ ਕੀਤੀ ਗਈ ਆ। ਪੁਲਿਸ ਕਹਿੰਦੀ ਵੀ ਜਿਹੜੇ ਨੌਜਵਾਨ ਸਿੱਧੂ ਭਾਨੀ ਸਿੱਧੂ ਲਈ ਜਾ ਰਹੇ ਜੀ ਔਰ
ਬਹਿ ਜਾਓ ਜਿੱਥੇ ਮਰਜ਼ੀ ਬਹਿ ਜਾਓ ਯਾਰ, ਲੋਕ ਜਿਹੜਾ ਮਰੀਜ਼ ਸੀਰੀਅਸ ਆ ਉਹਦੇ ਵਾਸਤੇ ਲਾਂਘਾ ਛੱਡਣਾ ਚਾਹੀਦਾ ਇਹਨਾਂ ਨੂੰ, ਮਾੜਾ ਮੋਟਾ ਕੋਈ ਦੇਖਣਾ ਵੀ ਕੋਈ ਇਨਸਾਨੀਅਤ ਹੋਣੀ ਚਾਹੀਦੀ ਹੈ।
ਸੋ ਬਿਲਕੁਲ ਡਾਇਲਸਿਸ ਦਾ ਮਰੀਜ਼ ਹੈ ਔਰ ਮਰੀਜ਼ ਨੂੰ ਜੇ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ, ਸਵਾਲ ਪੁੱਛ ਰਹੇ ਨੇ ਇੱਕ ਪਿਤਾ ਆਪਣੇ ਬੱਚੇ ਦੇ ਲਈ। ਸਰਦਾਰ ਸਾਹਿਬ, ਇਹ ਸਰਕਾਰ ਨੂੰ ਵੀ ਸਵਾਲ ਹੈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤਾਂ ਬਹੁਤ ਸਾਰੇ ਲੋਕ ਅੱਜ ਖੱਜਲ ਖੁਆਰ ਹੋ ਰਹੇ ਨੇ, ਤਾਂ ਉਹਨਾਂ ਵਿੱਚੋਂ ਇੱਕ ਇਹ ਮਰੀਜ਼ ਦੇ ਨਾਲ ਜਾ ਰਹੇ। ਬਾਈ ਜੀ, ਤੁਸੀਂ ਘੁਮਾ ਕੇ ਲੈ ਜਾਓ ਜੀ ਕਿਧਰੇ ਨੂੰ ਅੱਗੇ, ਕਿਉਂਕਿ
ਪਹਿਲਾਂ ਲੌਂਗੋਵਾਲ ਵਿੱਚ ਤੇ ਇੱਧਰ ਦੀ ਹੋ ਕੇ ਆਇਆ ਯਾਰ, ਉੱਧਰ ਚਾਰ ਸਪਰੇ ਲੰਘਣ ਨੂੰ
ਉਹਨਾਂ ਨੇ ਨਾ ਵੱਡੇ ਟਰੱਕ ਖੜਾਏ ਹੋਏ ਆ ਜੀ ਸਾਰੀਆਂ।
ਮੁਲਾਜ਼ਮ ਕਹਿੰਦੇ ਲੰਘਾ ਦਿਆਂ, ਕਹਿੰਦੇ ਗੱਡੀ ਅਸੀਂ
ਜੇ ਕੱਢਦੇ ਆ ਤਾਂ ਕਢਾਓ ਤੁਸੀਂ, ਮਗਰੇ ਲਾ ਲਓ, ਫੌਜੀ ਦੇ ਟਰੱਕ ਤੇ ਲਾ ਲਓ ਜੀ, ਮਰੀਜ਼ ਤਾਂ ਕਢਵਾ ਹੀ ਦੇਣਗੇ ਦੇਣਗੇ ਜੀ, ਲਾ ਲਓ ਲਾ ਲਓ।